ਭੁਯੰਗਮ ਮਨ ਵਸੈ, ਮਤ ਨਾ ਮਾਨੈ ਕੋਈ। ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬਉਰਾ ਹੋਈ। ਕਬੀਰ ਬਿਰਹੋ ਭੁਯੰਗਮ ਮਨ ਵਸੈ, ਮਤ ਨਾ ਮਾਨੈ ਕੋਈ। ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬਉਰਾ ਹੋਈ। ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਇਸ ਸ਼ਬਦ ਵਿੱਚ ਜੀਵ ਨੂੰ ਸਮਝਾਉਂਦੇ ਹੋਏ ਆਖਦੇ ਹਨ ਕਿ ਕਬੀਰ, ਜੇ ਮਨ ਪਰਮਾਤਮਾ ਨਾਲੋਂ ਵਿਛੜਿਆ ਹੋਇਆ ਹੈ ਤਾਂ ਇਹ ਵਿਛੜੇ ਸੱਪ ਵਰਗਾ ਹੈ। ਇਹ ਵਿਛੋੜਾ ਸੱਪ ਵਰਗਾ ਹੈ, ਜਿਸ ਤੇ ਕੋਈ ਮੰਤਰ ਨਹੀਂ ਚੱਲਦਾ। ਪਰਮਾਤਮਾ ਦੇ ਵਿਯੋਗ ਦਾ ਦੁੱਖ ਅਨੁਭਵ ਕਰਨ ਵਾਲਾ ਮਨੁੱਖ ਜਿਉਂਦਾ ਨਹੀਂ ਰਹਿੰਦਾ। ਪਰ ਜੇ ਉਹ ਜਿਉਂਦਾ ਰਹੇ, ਜੇ ਉਹ ਜਿਉਂਦਾ ਰਹੇ ਵੀ ਤਾਂ ਉਹ ਫਿਰ ਕਮਲਾ ਬੌਰਾ ਹੋਇਆ ਫਿਰਦਾ ਹੈ। ਕਬੀਰ ਪਾਰਸ ਚੰਦਨੈ ਤਿਨਹਾ ਹੇ ਇਕ ਸੁਗੰਧ। ਤਹ ਮਿਲਤੇ ਊਤਮ ਭਏ, ਲੋਹ ਕਾਠ ਨਿਰਗੰਧ। ਸਤਿਗੁਰੂ ਕਬੀਰ ਮਹਾਰਾਜ ਜੀ ਦੱਸਦੇ ਹਨ ਕਿ ਹੇ ਕਬੀਰ, ਪਾਰਸ ਤੇ ਚੰਦਨ ਵਿੱਚ ਇੱਕੋ ਜਿਹੀ ਸੁਗੰਧ ਹੈ। ਇਹਨਾਂ ਦੋਵਾਂ ਨਾਲ ਜਿਹੜਾ ਲੋਹਾ ਤੇ ਕਾਠ ਲੱਕੜ ਮਿਲਦਾ ਏ, ਉਹ ਉੱਤਮ ਹੋ ਜਾਂਦਾ ਏ। ਭਾਵ ਲੋਹਾ ਪਾਰਸ ਨਾਲ ਮਿਲ ਕੇ ਸੋਨਾ ਹੋ ਜਾਂਦਾ ਏ ਤੇ ਆਮ ਲੱਕੜ ਚੰਦਨ ਨਾਲ ਮਿਲ ਕੇ ਚੰਦਨ ਰੂਪ ਹੋ ਜਾਂਦੀ ਏ। ਕਬੀਰ ਜਮ ਕਾ ਠੇਗਾ ਬੁਰਾ, ਕਬੀਰ ਜਮ ਕਾ ਠੇਗਾ ਬੁਰਾ ਹੈ, ਔਹ ਨਹੀਂ ਸਹਿਆ ਜਾਈ। ਏਕ ਜੋ ਸਾਧੂ ਮੋਹਿ ਮਿਲਿਓ, ਤਿਨਹ ਲਿਆ ਅੰਚਲ ਲਾਈ। ਸਤਿਗੁਰੂ ਜੀ ਜੀਵ ਨੂੰ ਸਮਝਾਉਂਦੇ ਹੋਏ ਦੱਸਦੇ ਹਨ ਕਿ ਹੇ ਕਬੀਰ, ਯਮ ਦੀ ਸੱਟ ਬਹੁਤ ਬੁਰੀ ਹੈ, ਇਹ ਕਿਸੇ ਤੋਂ ਨਹੀਂ ਸਹਾਰੀ ਜਾਂਦੀ। ਮੈਨੂੰ ਇੱਕ ਸਾਧੂ ਪ੍ਰਭੂ ਦਾ ਭਗਤ ਮਿਲ ਗਿਆ ਏ ਤੇ ਉਸਨੇ ਮੈਨੂੰ ਆਪਣੇ ਲੜ ਲਾ ਲਿਆ ਏ, ਜਿਸ ਕਰਕੇ ਮੈਂ ਯਮਾਂ ਦੀ ਮਾਰ ਤੋਂ ਬਚ ਸਕਿਆ ਹਾਂ। ਕਬੀਰ ਬੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵਸ। ਇਹ ਤੋ ਬਸਤ ਗੋਪਾਲ ਕੀ, ਜਬ ਭਾਵੈ ਲਈ ਖਸ। ਸਤਿਗੁਰੂ ਪਾਤਸ਼ਾਹ ਦੱਸਦੇ ਹਨ ਕਿ ਹੇ ਕਬੀਰ, ਵੈਦ ਕਹਿੰਦਾ ਹੈ ਕਿ ਮੈਂ ਬੜਾ ਸਿਆਣਾ ਹਾਂ, ਚੰਗਾ ਹਾਂ, ਕਿਉਂਕਿ ਭਾਈ ਸਭ ਬਿਮਾਰੀਆਂ ਦਾ ਇਲਾਜ ਮੇਰੇ ਵੱਸ ਵਿੱਚ ਹੈ। ਪਰ ਉਹ ਇਹ ਨਹੀਂ ਜਾਣਦਾ ਕਿ ਇਹ ਵਸਤੂ, ਇਹ ਜਿੰਦ ਜਾਨ ਤਾਂ ਪ੍ਰਮਾਤਮਾ ਦੀ ਬਖਸ਼ਿਸ਼ ਹੈ, ਉਸਦੇ ਹੱਥ ਵਿੱਚ ਹੈ, ਉਹ ਜਦੋਂ ਚਾਹੇ ਇਹਨੂੰ ਖੋਹ ਸਕਦਾ ਹੈ। ਕਬੀਰ ਨੌਬਤ ਆਪਣੀ ਦਿਨ 10 ਲੇਹੋ ਬਜਾਈ। ਨਦੀ ਨਾਵ ਸੰਜੋਗ ਜਿਉ ਬਹੁਰ ਨਾ ਮਿਲਹਿ ਆਈ। ਸਤਿਗੁਰੂ ਜੀ ਦੱਸਦੇ ਹਨ ਕਿ ਹੇ ਕਬੀਰ, ਇਹ ਜਿੰਦ 10 ਦਿਨਾਂ ਦੀ ਹੈ, ਭਾਵ ਬਹੁਤ ਹੀ ਘੱਟ ਹੈ। ਜਿਹੜਾ ਤੂੰ ਨਗਾਰਾ, ਤੂੰ ਢੋਲ ਵਜਾਉਂਦਾ ਏ, ਵਜਾ ਲੈ। ਫਿਰ ਜਿਸ ਤਰ੍ਹਾਂ ਨਦੀ ਤੇ ਬੇੜੀ ਦੇ ਸੰਜੋਗ ਨਾਲ ਮੇਲੇ ਹੁੰਦੇ ਹਨ, ਉਸ ਤਰ੍ਹਾਂ ਹੀ ਫਿਰ ਤੈਨੂੰ ਕਿਸੇ ਨੇ ਨਹੀਂ ਮਿਲਣਾ। ਭਾਵ ਇਹ ਮਨੁੱਖਾ ਜੀਵਨ ਬਾਰ-ਬਾਰ ਨਹੀਂ ਮਿਲਦਾ। ਕਬੀਰ ਸ਼ਾਂਤ ਸਮੁੰਦ ਸਮ ਕਰੋ, ਕਲਮ ਕਰੋ ਬਨਰਾਈ। ਬਸੁਧਾ ਕਾਗਦ ਜੋ ਕਰੋ, ਹਰ ਜਨ ਲਿਖਨ ਨਾ ਜਾਈ। ਸਤਿਗੁਰੂ ਪਾਤਸ਼ਾਹ ਜੀ ਦੱਸਦੇ ਹਨ ਕਿ ਹੇ ਕਬੀਰ, ਜੇਕਰ ਸੱਤਾਂ ਸਮੁੰਦਰਾਂ ਦੀ ਸਿਆਹੀ ਬਣਾ ਲਈ ਜਾਵੇ, ਸਾਰੀ ਬਨਸਪਤੀ ਦੀਆਂ ਕਲਮਾਂ ਬਣਾ ਲਈਆਂ ਜਾਣ ਅਤੇ ਸਾਰੀ ਧਰਤੀ ਦਾ ਕਾਗਜ਼ ਬਣਾ ਲਿਆ ਜਾਵੇ, ਤਾਂ ਵੀ ਪਰਮਾਤਮਾ ਦਾ ਜਸ ਉਸਤਤ ਨਹੀਂ ਲਿਖਿਆ ਜਾ ਸਕਦਾ, ਕਿਉਂਕਿ ਉਹ ਬੇਅੰਤ ਹੈ, ਉਸ ਦਾ ਕੋਈ ਅੰਤ ਨਹੀਂ। ਕਬੀਰ ਜਾਤ ਜੁਲਾਹਾ ਕਿਆ ਕਰੈ, ਹਿਰਦੈ ਬਸੇ ਗੋਪਾਲ। ਕਬੀਰ ਰਮਈਆ ਕੰਠ ਮਿਲੈ, ਚੁੱਕਹਿ ਸਰਬ ਜੰਜਾਲ। ਸਤਿਗੁਰੂ ਜੀ ਦੱਸਦੇ ਹਨ ਕਿ ਹੇ ਕਬੀਰ, ਜੁਲਾਹਾ ਜਾਤ ਮੇਰਾ ਕੀ ਵਿਗਾੜ ਸਕਦੀ ਹੈ, ਜਦੋਂ ਕਿ ਰਾਮ ਦਾ ਨਾਮ ਮੇਰੇ ਹਿਰਦੇ ਵਿੱਚ ਵਸਿਆ ਹੈ। ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਸਿਮਰਨ ਕਰਕੇ ਸਾਰੇ ਡਰ ਬਖੇੜੇ ਦੂਰ ਹੋ ਗਏ ਹਨ। ਕਬੀਰ ਐਸਾ ਕੋ ਨਹੀਂ, ਮੰਦਰ ਦੇ ਰਜਾਈ। ਪੰਚੋ ਲੜਕਾ ਮਾਰ ਕੇ ਰਹੈ ਰਾਮ ਸਿਉ ਲਾਈ। ਸਤਿਗੁਰੂ ਜੀ ਦੱਸਦੇ ਹਨ ਕਿ ਐ ਕਬੀਰ, ਐਸਾ ਕੋਈ ਮਨੁੱਖ ਨਹੀਂ ਜੋ ਆਪਣੇ ਸਰੀਰ ਰੂਪੀ ਮੰਦਰ ਨੂੰ ਸਾੜ ਦੇਵੇ ਤੇ ਪੰਜੇ ਲੜਕੇ ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਾਰ ਕੇ ਪਰਮਾਤਮਾ ਨਾਲ ਲਿਵ ਬਿਰਤੀ ਲਾਈ ਰੱਖੇ। ਕਬੀਰ ਐਸਾ ਕੋ ਨਹੀਂ, ਇਹ ਤਨ ਦੇਵੈ ਫੂਕ। ਅੰਧਾ ਲੋਗ ਨਾ ਜਾਣਈ, ਰਹਿਓ ਕਬੀਰਾ ਕੂਕ। ਸਤਿਗੁਰੂ ਜੀ ਦੱਸਦੇ ਹਨ ਕਿ ਹੇ ਕਬੀਰ, ਅਜਿਹਾ ਕੋਈ ਮਨੁੱਖ ਨਹੀਂ ਜਿਹੜਾ ਇਸ ਸਰੀਰ ਨੂੰ ਸਾੜ ਦੇਵੇ, ਭਾਵ ਸਰੀਰ ਦੇ ਮੋਹ ਨੂੰ ਤਿਆਗ ਦੇਵੇ। ਇਹ ਅੰਨ੍ਹੇ ਲੋਕ ਅਗਿਆਨੀ ਇਸ ਗੱਲ ਨੂੰ ਨਹੀਂ ਜਾਣਦੇ, ਭਾਵੇਂ ਮੈਂ ਕੂਕਾਂ ਮਾਰ-ਮਾਰ ਕੇ ਦੱਸ ਰਿਹਾ ਹਾਂ ਕਿ ਭਾਈ ਸੰਸਾਰਕ ਮੋਹ ਮਾਇਆ ਨੂੰ ਖਤਮ ਕਰਕੇ ਹੀ ਆਤਮਿਕ ਸੁੱਖਾਂ ਦੀ ਪ੍ਰਾਪਤੀ ਹੁੰਦੀ। ਕਬੀਰ ਸਤੀ ਪੁਕਾਰੇ ਚਹਿਚੜੀ, ਸੁਨਹੁ ਬੀਰ ਸਮਾਨ। ਲੋਗ ਸਬਾਇਆ ਚਲ ਗਇਓ, ਹਮ ਤੁਮ ਕਾਮ ਨਿਧਾਨ। ਸਤਿਗੁਰੂ ਜੀ ਦੱਸਦੇ ਹਨ ਕਿ ਹੇ ਕਬੀਰ, ਚਿਖਾ ਤੇ ਚੜ੍ਹ ਰਹੀ ਸਤੀ ਪੁਕਾਰ ਕੇ ਕਹਿ ਰਹੀ ਹੈ ਕਿ ਹੇ ਮਸਾਣਾਂ ਵਿੱਚ ਆਏ ਵੀਰੋ, ਸੁਣੋ, ਸਭ ਸੰਸਾਰੀ ਲੋਕ ਮਰ ਗਏ ਹਨ। ਸਾਡਾ ਤੇ ਤੁਹਾਡਾ ਵੀ ਅਖੀਰ ਕੰਮ ਇਹੀ ਪ੍ਰਭੂ ਦੇ ਸਿਮਰਨ ਕਰਨ ਦੇ ਨਾਲ ਬਚ ਸਕਦੇ ਹਾਂ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹ ਦਿਸ ਜਾਈ। ਜੋ ਜੈਸੀ ਸੰਗਤ ਮਿਲੈ, ਸੋ ਤੈਸੋ ਫਲ ਖਾਈ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹ ਦਿਸ ਜਾਈ। ਜੋ ਜੈਸੀ ਸੰਗਤ ਮਿਲੈ, ਸੋ ਤੈਸੋ ਫਲ ਖਾਈ। ਸਤਿਗੁਰ ਕਬੀਰ ਮਹਾਰਾਜ ਜੀ ਬੜਾ ਸੁੰਦਰ ਵਿਖਿਆਨ ਕਰਦੇ ਨੇ ਤੇ ਭਾਈ ਜੀਵ ਨੂੰ ਸਮਝਾਉਂਦੇ ਹੋਏ ਆਖਦੇ ਹਨ ਕਿ ਐ ਕਬੀਰ, ਮਨੁੱਖ ਦਾ ਮਨ ਪੰਛੀ ਬਣ ਕੇ ਦਸਾਂ ਦਿਸ਼ਾਵਾਂ ਵੱਲ ਉੱਡਦਾ ਏ। ਇਹ ਮਨ ਰੂਪੀ ਪੰਛੀ ਜਿਹੋ ਜਿਹੀ ਸੰਗਤ ਕਰਦਾ ਏ, ਭਾਈ ਉਹੋ ਜਿਹੇ ਹੀ ਫਲ ਖਾਂਦਾ ਏ। ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ। ਸੋਈ ਫਿਰ ਕੈ ਤੂੰ ਭਇਆ, ਜਾ ਕੋ ਕਹਤਾ ਔਰ। ਸਤਿਗੁਰ ਕਬੀਰ ਮਹਾਰਾਜ ਜੀ ਦੱਸਦੇ ਹਨ ਕਿ ਹੇ ਕਬੀਰ, ਜਿਸ ਨੂੰ ਲੱਭਦੇ ਸਾਂ ਉਹ ਜਗ੍ਹਾ ਲੱਭ ਲਈ ਏ। ਜਿਹਨੂੰ ਤੂੰ ਓਪਰਾ ਬੇਗਾਨਾ ਕਹਿੰਦਾ ਸੀ, ਉਹੀ ਤੂੰ ਹੋ ਗਿਆ ਏ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੂ ਬੇਰ।
ਉਹ ਝੂਲੇ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਸਤਿਗੁਰੂ ਕਬੀਰ ਮਹਾਰਾਜ ਜੀ ਦੱਸਦੇ ਹਨ ਕਿ ਐ ਕਬੀਰ, ਭਾਈ ਮਾੜੀ ਸੰਗਤ ਕਰਨ ਨਾਲ ਮਨੁੱਖ ਮਾਰਿਆ ਜਾਂਦਾ ਹੈ। ਜਿਸ ਤਰ੍ਹਾਂ ਬੇਰੀ ਦੇ ਕੋਲ ਕੇਲੇ ਦਾ ਬੂਟਾ ਹੋਵੇ, ਬੇਰੀ ਜਦੋਂ ਹਵਾ ਨਾਲ ਝੂਲਦੀ ਹੈ ਤਾਂ ਕੇਲਾ ਉਸ ਦੇ ਕੰਢਿਆਂ ਨਾਲ ਚੀਰਿਆ ਜਾਂਦਾ ਹੈ। ਇਸ ਲਈ ਪਾਪੀ ਮਨੁੱਖ ਦੀ ਸੰਗਤ ਨਾਲ ਬੰਦਾ ਵੀ ਪਾਪੀ ਹੋ ਜਾਂਦਾ ਹੈ। ਕਬੀਰ ਭਾਰ ਪਰਾਈ ਸਿਰ ਚਰੈ, ਚਲਿਓ ਚਾਹੇ ਬਾਟ। ਆਪਣੇ ਭਾਰਹਿ ਨਾ ਡਰੈ, ਆਗੈ ਔਘਟ ਘਾਟ। ਸਤਿਗੁਰੂ ਮਹਾਰਾਜ ਦੱਸਦੇ ਹਨ ਕਿ ਹੇ ਕਬੀਰ, ਨਿੰਦਿਆ ਦਾ ਪਰਾਇਆ ਭਾਰ ਚੁੱਕ ਕੇ ਮਨੁੱਖ ਪੈਂਡਾ ਸਫ਼ਰ ਤੈਅ ਕਰਨਾ ਚਾਹੁੰਦਾ ਹੈ। ਆਪਣੇ ਮਾੜੇ ਕਰਮਾਂ ਦੇ ਭਾਰ ਤੋਂ ਨਹੀਂ ਡਰਦਾ। ਅੱਗੇ ਰਸਤਾ ਬੜਾ ਕਠਿਨ ਹੈ, ਬੜਾ ਔਖਾ ਹੈ। ਕਬੀਰ ਬਨ ਕੀ ਦਾਦੀ ਲਾਕਰੀ, ਠਾਢੀ ਕਰੈ ਪੁਕਾਰ। ਮਤ ਬਸ ਪਰਉ ਲੋਹਾਰ ਕੈ, ਜਾਰੈ ਦੂਜੀ ਬਾਰ। ਸਤਿਗੁਰੂ ਜੀ ਦੱਸਦੇ ਹਨ ਕਿ ਹੇ ਕਬੀਰ, ਇਸ ਸੰਸਾਰ ਰੂਪੀ ਜੰਗਲ ਦੀ ਸਰੀਰ ਰੂਪੀ ਲੱਕੜੀ ਦੁੱਖਾਂ ਦੀ ਸੜੀ ਹੋਈ ਪੁਕਾਰ ਕਰਦੀ ਏ ਕਿ ਮਤਾਂ ਮੈਂ ਲੁਹਾਰ ਦੇ ਵੱਸ ਪੈ ਜਾਵਾਂ ਤੇ ਉਸਨੇ ਮੈਨੂੰ ਦੂਜੀ ਵਾਰ ਸਾੜ ਦੇਣਾ ਹੈ। ਕਬੀਰ ਏਕ ਮਰਨ ਤੈ ਦੁਈ ਮੂਏ, ਦੁਈ ਮਰਨ ਤਹਿ ਚਾਰ। ਚਾਰ ਮਰਨ ਤੈ ਛੇ ਮੂਏ, ਚਾਰ ਪੁਰਖ ਦੁਇ ਨਾਰ। ਸਤਿਗੁਰੂ ਕਬੀਰ ਮਹਾਰਾਜ ਜੀ ਦੱਸਦੇ ਹਨ ਕਿ ਹੇ ਕਬੀਰ, ਇੱਕ ਮਨ ਦੇ ਮਰਨ ਨਾਲ ਦੋ ਹੋਰ ਅਹੰਕਾਰ ਤੇ ਅਗਿਆਨ ਵੀ ਮਰ ਗਏ।
ਇਹਨਾਂ ਦੋਵਾਂ ਦੇ ਮਰਨ ਨਾਲ ਚਾਰ ਕਾਮ, ਕ੍ਰੋਧ, ਲੋਭ ਤੇ ਮੋਹ, ਇਹ ਵੀ ਮਰ ਗਏ। ਭਾਈ, ਇਹਨਾਂ ਚੌਹਾਂ ਦੇ ਮਰਨ ਕਰਕੇ ਛੇ ਹੋਰ ਮਰ ਗਏ, ਜਿਨ੍ਹਾਂ ਵਿੱਚ ਚਾਰ ਪੁਰਸ਼ ਰਾਗ, ਦੋਖ, ਜਨਮ ਤੇ ਮਰਨ ਹਨ ਅਤੇ ਆਸ਼ਾ, ਤ੍ਰਿਸ਼ਨਾ ਇਹਦੀਆਂ ਇਸਤਰੀਆਂ ਵੀ ਹਨ। ਕਬੀਰਾ ਦੇਖ ਦੇਖ ਜਗ ਢੂੰਢਿਆ, ਕੋਹ ਨਾ ਪਾਇਓ ਠੌਰ। ਜਿਨ ਹਰ ਨਾਮ ਨਾ ਚੇਤਿਓ, ਕਹਾਂ ਭੁਲਾਨੈ ਔਰ। ਸਤਿਗੁਰੂ ਪਾਤਸ਼ਾਹ ਜੀ ਦੱਸਦੇ ਹਨ ਕਿ ਹੇ ਕਬੀਰ, ਸਾਰਾ ਸੰਸਾਰ ਚੰਗੀ ਤਰ੍ਹਾਂ ਖੋਜ-ਖੋਜ ਕੇ ਵੇਖਿਆ ਹੈ, ਪਰ ਕਿਤੇ ਕੋਈ ਟਿਕਾਣੇ ਵਾਲਾ ਥਾਂ ਨਹੀਂ ਮਿਲਿਆ। ਜਿਨ੍ਹਾਂ ਨੇ ਪ੍ਰਭੂ ਦਾ ਨਾਮ ਨਹੀਂ ਜਪਿਆ, ਉਹ ਹੋਰ ਕਿਹੜੇ ਕੰਮਾਂ 'ਚ ਭਟਕਦੇ ਫਿਰਦੇ ਹਨ? ਭਾਵ ਸੰਸਾਰਕ ਬਖੇੜਿਆਂ ਵਿੱਚ ਉਲਝੇ ਲੋਕ ਹਰੀ ਦਾ ਸਿਮਰਨ ਕਿਉਂ ਨਹੀਂ ਕਰਦੇ? ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਬਾਹ। ਸਾਕਤ ਸੰਗ ਨਾ ਕੀਜੀਐ, ਜਾਂ ਤੇ ਹੋਏ ਬਿਨਾਹ। ਸਤਿਗੁਰੂ ਪਾਤਸ਼ਾਹ ਦੱਸਦੇ ਹਨ ਕਿ ਹੇ ਕਬੀਰ, ਸਾਧੂ ਪੁਰਸ਼, ਭਲੇ ਪੁਰਸ਼ ਦੀ ਸੰਗਤ ਕਰੋ, ਜੋ ਅੰਤ ਸਮੇਂ ਸਹਾਇਕ ਹੁੰਦੀ ਹੈ। ਸਾਕਤ ਭਾਵ ਪ੍ਰਭੂ ਤੋਂ ਬੇਮੁਖ ਹੋਏ ਪੁਰਸ਼ ਦੀ ਸੰਗਤ ਨਾ ਕਰੋ, ਜਿਸ ਕਰਕੇ ਬੜਾ ਭਾਰਾ ਨੁਕਸਾਨ ਹੁੰਦਾ ਹੈ। ਕਬੀਰ ਜਗ ਮੈਂ ਚੇਤਿਓ ਜਾਨ ਕੈ, ਜਗ ਮੈਂ ਰਹਿਓ ਸਮਾਈ। ਜਿਨ ਹਰ ਕਾ ਨਾਮ ਨਾ ਚੇਤਿਓ, ਬਾਧਹਿ ਜਨਮੈ ਆਈ। ਸਤਿਗੁਰੂ ਪਾਤਸ਼ਾਹ ਜੀ ਦੱਸਦੇ ਹਨ ਕਿ ਹੇ ਕਬੀਰ, ਜਿਨ੍ਹਾਂ ਪੁਰਸ਼ਾਂ ਨੇ ਪ੍ਰਭੂ ਨੂੰ ਜਗਤ ਵਿੱਚ ਵਿਆਪਕ ਜਾਣ ਕੇ ਉਸ ਦਾ ਸਿਮਰਨ ਕੀਤਾ, ਉਹਨਾਂ ਦੀ ਕੀਰਤੀ ਜਸ ਸੰਸਾਰ ਵਿੱਚ ਫੈਲ ਰਹੀ ਹੈ। ਭਾਈ, ਜਿਨ੍ਹਾਂ ਨੇ ਹਰੀ ਦਾ ਸਿਮਰਨ ਨਹੀਂ ਕੀਤਾ, ਉਹਨਾਂ ਦਾ ਜਨਮ ਵਿਅਰਥ ਹੀ ਗਿਆ ਹੈ। ਕਬੀਰਾ ਆਸਾ ਕਰੀਐ ਰਾਮ ਕੀ, ਅਵਰੈ ਆਸ ਨਿਰਾਸ। ਨਰਕ ਪਰੈ ਤੇ ਮਾਨੀ, ਜੋ ਹਰ ਨਾਮ ਉਦਾਸ। ਕਬੀਰਾ ਆਸਾ ਕਰੀਐ ਰਾਮ ਕੀ, ਅਵਰੈ ਆਸ ਨਿਰਾਸ। ਨਰਕ ਪਰਹਿ ਤੇ ਮਾਨਈ, ਜੋ ਹਰ ਨਾਮ ਉਦਾਸ। ਸਤਿਗੁਰੂ ਪਾਤਸ਼ਾਹ ਜੀ ਦੱਸਦੇ ਹਨ ਕਿ ਹੇ ਕਬੀਰ, ਇੱਕ ਪਰਮਾਤਮਾ ਦੀ ਆਸ ਕਰਨੀ ਚਾਹੀਦੀ ਏ, ਹੋਰਨਾਂ ਦੀ ਆਸ ਨਿਰਾਸ਼ ਕਰਨ ਵਾਲੀ ਹੁੰਦੀ ਏ। ਜੋ ਹਰੀ ਦੇ ਨਾਮ ਤੋਂ ਉਦਾਸ ਰਹਿੰਦੇ ਹਨ, ਉਹ ਮਨੁੱਖ ਨਰਕਾਂ ਵਿੱਚ ਪੈਂਦੇ ਹਨ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ। ਚਾਲੇ ਥੇ ਹਰ ਮਿਲਨ ਕੋ, ਬੀਚੈ ਅਟਕਿਓ ਚੀਤ। ਸਤਿਗੁਰੂ ਪਾਤਸ਼ਾਹ ਜੀ ਦੱਸਦੇ ਹਨ ਕਿ ਹੇ ਕਬੀਰ, ਸੰਸਾਰੀ ਜੀਵਾਂ ਨੇ ਆਪਣੇ ਚੇਲੇ ਤੇ ਮਿੱਤਰ ਬਹੁਤ ਬਣਾਏ, ਪਰ ਇੱਕ ਪ੍ਰਭੂ ਨੂੰ ਮਿੱਤਰ ਨਹੀਂ ਬਣਾਇਆ। ਆਪਣੇ ਵੱਲੋਂ ਚੱਲੇ ਤਾਂ ਸਨ ਹਰੀ ਨੂੰ ਮਿਲਣ ਵਾਸਤੇ, ਪਰ ਮਨ ਨੂੰ ਫਸਾ ਬੈਠੇ ਸੰਸਾਰਕ ਧੰਦਿਆਂ ਵਿੱਚ। ਭਾਈ, ਜਿਸ ਕਰਕੇ ਅੱਧ ਵਿਚਾਲੇ ਹੀ ਫਸੇ ਹੋਏ ਹਨ। ਕਬੀਰਾ ਕਾਰਨ ਬਾਪੁਰਾ ਕਿਆ ਕਰੈ, ਜੋ ਰਾਮ ਨਾ ਕਰੈ ਸਹਾਈ। ਜਹ ਜਹ ਡਾਲੀ ਪਗ ਧਰੋ, ਸੋਈ ਮੁਰ ਮੁਰ ਜਾਈ।
ਸਤਿਗੁਰੂ ਪਾਤਸ਼ਾਹ ਜੀ ਦੱਸਦੇ ਹਨ ਕਿ ਹੇ ਕਬੀਰ, ਕਿਸੇ ਕੰਮ ਦੇ ਕਰਨ ਵਾਸਤੇ ਉਹਦਾ ਸਬੱਬ ਕੀ ਕਰ ਸਕਦਾ ਹੈ ਜੇਕਰ ਪਰਮਾਤਮਾ ਦੀ ਸਹਾਇਤਾ, ਜੇਕਰ ਪਰਮਾਤਮਾ ਹੀ ਸਹਾਇਤਾ ਨਾ ਕਰੇ। ਉਹ ਜਿਸ ਡਾਲੀ ਤੇ ਵੀ ਪੈਰ ਰੱਖਦਾ ਏ, ਉਹ ਮੁੜ ਮੁੜ ਜਾਂਦੀ ਏ। ਭਾਵ ਪ੍ਰਭੂ ਦੀ ਮਦਦ ਤੋਂ ਬਿਨਾਂ ਇਹ ਜੀਵ ਕੁਝ ਵੀ ਨਹੀਂ ਕਰ ਸਕਦਾ। ਕਬੀਰ ਅਵਰਹ ਕੋ ਉਪਦੇਸ਼ ਤੈ, ਮੁਖ ਮੈਂ ਪਰਹੈ ਰੇਤ। ਰਾਸ ਬਿਰਾਨੀ ਰਾਖਤੈ, ਖਾਇਆ ਘਰ ਕਾ ਖੇਤ। ਸਤਿਗੁਰ ਕਬੀਰ ਮਹਾਰਾਜ ਜੀ ਦੱਸਦੇ ਹਨ ਕਿ ਹੇ ਕਬੀਰ, ਹੋਰਨਾਂ ਨੂੰ ਉਪਦੇਸ਼ ਦੇਣ ਵਾਲੇ ਦੇ ਮੂੰਹ ਵਿੱਚ ਬੁਰਾਈਆਂ ਰੂਪੀ ਰੇਤ ਪੈਂਦੀ ਏ, ਕਿਉਂਕਿ ਉਹ ਹੋਰਨਾਂ ਨੂੰ ਦੀ ਪੂੰਜੀ ਭਾਵ ਉਪਦੇਸ਼ਾਂ ਨੂੰ ਬਚਾਉਂਦਾ ਬਚਾਉਂਦਾ ਆਪਣੇ ਘਰ ਨੂੰ ਹੀ ਲੁਟਾ ਬੈਠਦਾ ਏ। ਅਰਥਾਤ ਆਪ ਕੁਝ ਵੀ ਚੰਗਾ ਨਹੀਂ ਕਰਦਾ ਤੇ ਨਾ ਹੀ ਪਰਮਾਤਮਾ ਦਾ ਨਾਮ ਜਪਦਾ ਹੈ। ਕਬੀਰ ਸਾਧੂ ਕੀ ਸੰਗਤ ਰਹੋ, ਜੌ ਕੀ ਭੂਸੀ ਖਾਓ। ਹੋਨਹਾਰ ਸੋ ਹੋਏ ਹੈ, ਸਾਕਤ ਸੰਗ ਨਾ ਜਾਓ। ਸਤਿਗੁਰ ਕਬੀਰ ਮਹਾਰਾਜ ਜੀ ਦੱਸਦੇ ਹਨ ਕਿ ਹੇ ਕਬੀਰ, ਸਾਧੂ ਸੰਤਾਂ ਦੀ ਸੰਗਤ ਵਿੱਚ ਰਹਿਣਾ ਚਾਹੀਦਾ ਹੈ ਤੇ ਜੌਵਾਂ ਦੀ ਰੋਟੀ, ਰੁੱਖੀ ਮਿੱਸੀ ਰੋਟੀ ਖਾਣੀ ਚਾਹੀਦੀ ਹੈ। ਜੇ ਫਿਰ ਵੀ ਚੰਗੀ ਜਾਂ ਮਾੜੀ ਕੋਈ ਗੱਲ ਹੋ ਜਾਵੇ ਤਾਂ ਹੋਣ ਜਾਣ ਦਿਓ, ਪਰ ਪਾਪੀ ਮਨੁੱਖਾਂ ਦੀ ਸੰਗਤ ਕਦੇ ਵੀ ਨਹੀਂ ਕਰਨੀ ਚਾਹੀਦੀ। ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਨਾ ਹੇਤ, ਸਾਕਤ ਕਾਰੀ ਕਾਬਰੀ ਧੋਏ ਹੋਏ ਨਾ ਸੇਤ। ਸਤਿਗੁਰ ਕਬੀਰ ਮਹਾਰਾਜ ਜੀ ਦੱਸਦੇ ਹਨ ਕਿ ਐ ਕਬੀਰ, ਸਾਧੂ ਸੰਤਾਂ ਭਲੇ ਪੁਰਸ਼ਾਂ ਨਾਲ ਸੰਗਤ ਕਰਨ ਨਾਲ ਪਰਮਾਤਮਾ ਨਾਲ ਦਿਨੋਂ ਦਿਨ ਪਿਆਰ ਵੱਧਦਾ ਹੈ।
ਪਰ ਸਾਕਤ ਆਦਮੀ ਕਾਲੀ ਕੰਬਲੀ ਵਰਗਾ ਹੁੰਦਾ ਹੈ, ਜੋ ਧੋਤਿਆਂ ਵੀ ਚਿੱਟੀ ਨਹੀਂ ਨਿਕਲਦੀ। ਭਾਵ ਪਾਪੀ ਬੰਦੇ ਦਾ ਮਨ ਕਾਲੀ ਕੰਬਲੀ ਵਾਂਗ ਕਾਲਾ ਹੋਇਆ ਹੁੰਦਾ ਹੈ ਤੇ ਜਿੰਨਾ ਮਰਜ਼ੀ ਉਪਦੇਸ਼ ਦੇ ਲਈਏ, ਉਸ ਤੇ ਕੋਈ ਵੀ ਅਸਰ ਨਹੀਂ ਹੁੰਦਾ। ਸੋ ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ।